ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Jyotish Gyan ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ manglik yog ਬਾਰੇ ਤੇ ਉਸ ਨਾਲ ਆਉਣ ਵਾਲੀਆਂ ਪ੍ਰੋਬਲਮਸ ਬਾਰੇ। ਸਭ ਤੋਂ ਪਹਿਲਾਂ ਆਪਾਂ ਆਪਣੀ ਕੁੰਡਲੀ ਦੇ ਵਿੱਚ ਕਿਸ ਤਰ੍ਹਾਂ ਚੈੱਕ ਕਰ ਸਕਦੇ ਹਾਂ ਕਿ ਆਪਣੀ ਕੁੰਡਲੀ ਦੇ ਵਿੱਚ manglik yog ਬਣ ਰਿਹਾ। ਸਭ ਤੋਂ ਪਹਿਲਾਂ ਜਦੋਂ ਵੀ ਮੰਗਲ ਆਪਣੇ ਪਹਿਲੇ ਹਾਊਸ ਦੇ ਵਿੱਚ, ਚੌਥੇ ਹਾਊਸ ਦੇ ਵਿੱਚ, ਸੱਤਵੇਂ ਹਾਊਸ ਦੇ ਵਿੱਚ, ਅੱਠਵੇਂ ਹਾਊਸ ਦੇ ਵਿੱਚ ਤੇ ਬਾਰ੍ਹਵੇਂ ਹਾਊਸ ਦੇ ਵਿੱਚ, ਇਹਨਾਂ ਘਰਾਂ ਦੇ ਵਿੱਚ ਜਦੋਂ ਵੀ ਮੰਗਲ ਹੋਊਗਾ ਤਾਂ ਉਹ manglik yog ਬਣਦਾ ਹੈ। ਸਭ ਤੋਂ ਜਿਹੜਾ ਜ਼ਿਆਦਾ ਪ੍ਰੋਬਲਮਸ ਮੰਗਲ ਦਿੰਦਾ, ਉਹ ਦਿੰਦਾ ਆਪਣੇ ਅੱਠਵੇਂ ਹਾਊਸ ਦੇ ਵਿੱਚ। ਜਦੋਂ ਮੰਗਲ ਅੱਠਵੇਂ ਹਾਊਸ ਦੇ ਵਿੱਚ ਹੁੰਦਾ ਤਾਂ ਕਾਫੀ ਜ਼ਿਆਦਾ ਪ੍ਰੋਬਲਮਸ ਦਿੰਦਾ। ਇਹ ਪ੍ਰੋਬਲਮਸ ਆਪਾਂ ਨੂੰ ਆਪਣੀ ਹੈਲਥ ਸੰਬੰਧ ਵਿੱਚ, ਪ੍ਰਾਪਰਟੀ ਦੇ ਸੰਬੰਧ ਵਿੱਚ ਜ਼ਿਆਦਾ ਦਿੰਦਾ ਜਦੋਂ ਅੱਠਵੇਂ ਘਰ ਦਾ ਮੰਗਲ ਹੋਵੇ। ਬਸ ਮੰਗਲ manglik yog ਹੋਣਾ ਕੋਈ ਬੁਰੀ ਗੱਲ ਨਹੀਂ। ਪੰਤਾਲੀ ਪਰਸੈਂਟ ਕੁੰਡਲੀਆਂ ਦੇ ਵਿੱਚ ਆ manglik yog ਬਣਦਾ। ਇਸ ਨਾਲ ਪ੍ਰੋਬਲਮਸ ਕੀ ਆਉਂਦੀ ਆ? ਵਿਆਹ ਦੇ ਵਿੱਚ ਕਾਫੀ ਜ਼ਿਆਦਾ ਦੇਰੀ ਹੋ ਜਾਂਦੀ ਹੈ। ਮੰਗਲਮਈ ਕੰਮ, ਜਦੋਂ ਵੀ ਆਪਾਂ ਘਰ ਦੇ ਵਿੱਚ ਕੋਈ ਮੰਗਲਮਈ ਕੰਮ ਕਰਦੇ ਆ, ਉਸ ਦਾ ਉਸ ਦੇ ਵਿੱਚ ਰੁਕਾਵਟਾਂ ਪੈ ਜਾਂਦੀਆਂ ਨੇ। ਵੈਸੇ ਵੀ ਜੇ ਆਪਣੇ ਕੁੰਡਲੀ ਦੇ ਵਿੱਚ ਇਹਨਾਂ ਜਗ੍ਹਾ ਤੇ ਮੰਗਲ ਹੈ ਤਾਂ ਆਪਾਂ ਨੂੰ ਜਿਹੜੀ ਮੈਰਿਜ ਆ ਉਹ ਅਠਾਈ ਸਾਲ ਤੋਂ ਬਾਅਦ ਕਰਨੀ ਚਾਹੀਦੀ ਹੈ। ਇਸ ਨਾਲ ਜਿਹੜੀ ਮੈਰਿਜ ਆਪਣੀ ਉਹ ਸਕਸੈਸਫੁਲ ਰਹਿੰਦੀ ਹੈ। ਜੇ ਆਪਾਂ ਉਸ ਤੋਂ ਪਹਿਲਾਂ ਮੈਰਿਜ ਕਰਦੇ ਹਾਂ, ਅਠਾਈ ਸਾਲ ਤੋਂ ਪਹਿਲਾਂ, ਫਿਰ ਆਪਾਂ ਨੂੰ ਮੈਰਿਜ ਦੇ ਵਿੱਚ ਕਾਫੀ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਨੇ। ਅਕੋਰਡਿੰਗ ਟੂ ਕੁੰਡਲੀ ਉਸ ਦੇ ਵਿੱਚ ਹੋਰ ਵੀ ਚੀਜ਼ਾਂ ਚੈੱਕ ਕਰਨੀਆਂ ਪੈਂਦੀਆਂ ਕਿ ਮੰਗਲ ਦੀ ਦ੍ਰਿਸ਼ਟੀ ਕਿਹੜੇ ਗ੍ਰਹਿਾਂ ਤੇ ਪੈ ਰਹੀ ਹੈ, ਮੰਗਲ ਨੂੰ ਕੋਈ ਹੋਰ ਰਾਹੂ ਕੇਤੂ ਤਾਂ ਨਹੀਂ ਦੇਖ ਰਹੇ, ਜਾਂ ਮੰਗਲ ਜ਼ਿਆਦਾ ਮੈਰਿਜ ਦੇ ਵਿੱਚ ਪ੍ਰੋਬਲਮ ਮੰਗਲ ਇੱਥੇ ਦਿੰਦਾ ਤੁਹਾਨੂੰ। ਇਸ ਦੇ ਆਪਾਂ ਉਪਾਅ ਕੀ ਕਰ ਸਕਦੇ ਹਾਂ? ਜੇ ਤੁਹਾਨੂੰ ਮੰਗਲ ਨਾਲ ਸੰਬੰਧਿਤ ਕੋਈ ਵੀ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਅੱਠ ਮੰਗਲਵਾਰ ਹਨੂਮਾਨ ਜੀ ਦੇ ਮੰਦਿਰ ਤੁਸੀਂ ਬੂੰਦੀ ਦਾ ਪ੍ਰਸ਼ਾਦ ਬੂੰਦੀ ਦਾ ਪ੍ਰਸ਼ਾਦ, ਇੱਕ ਲਾਲ ਰੁਮਾਲ ਆਪਣੀ ਜੇਬ ਦੇ ਵਿੱਚ ਰੱਖ ਸਕਦੇ ਹੋ। ਇੱਕ ਘਰ ਦੇ ਇੱਕ ਸਭ ਤੋਂ ਵਧੀਆ ਉਪਾਅ, ਘਰ ਦੇ ਵਿੱਚ ਇੱਕ ਨਿੰਮ ਲਗਾਓ ਤੇ ਉਸ ਵਿੱਚ ਸਵੇਰੇ ਡੇਲੀ ਜਲ ਪਾਓ। ਇਸ ਦੇ ਨਾਲ ਕਰਨ ਨਾਲ ਤੁਹਾਨੂੰ ਪ੍ਰਾਪਰਟੀ ਦੇ ਸੰਬੰਧ ਜਾਂ ਕੋਈ ਕੋਰਟ ਕਚਹਿਰੀਆਂ ਦੇ ਸੰਬੰਧਿਤ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਕਾਫੀ ਹੱਦ ਤੱਕ ਨੇ ਜਿਹੜੀਆਂ ਉਹ ਪ੍ਰੋਬਲਮਸ ਤੁਹਾਡੀਆਂ ਠੀਕ ਹੁੰਦੀਆਂ ਜਾਣਗੀਆਂ। ਜੋਤਿਸ਼ ਦੇ ਸੰਬੰਧਿਤ ਹੋਰ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅਗਰ ਤੁਹਾਨੂੰ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਕਮੈਂਟ ਦੇ ਵਿੱਚ ਲਿਖ ਸਕਦੇ ਹੋ। ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਉਸ ਬਾਰੇ ਜਾਣਕਾਰੀ ਦੇਵਾਂਗੇ। ਜੇ ਤੁਸੀਂ ਪਰਸਨਲੀ ਮੇਰੇ ਤੋਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਸਕਰੀਨ ਉੱਪਰ ਨੰਬਰ ਆ ਰਿਹਾ ਹੈਗਾ, ਉਸ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਵੀਡੀਓ ਵੇਖਣ ਲਈ ਧੰਨਵਾਦ ਜੀ।